ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਇਸ ਵੇਲੇ ਮੌਜੂਦ ਹਾਂ ਸ਼ੰਭੂ ਧਰਨੇ ਦੇ ਵਿੱਚ। ਸ਼ੰਭੂ ਧਰਨੇ ਦੇ ਵਿੱਚ ਪਹੁੰਚਿਆ, ਕਿਸਾਨ ਮੇਰੇ ਨਾਲ ਨੇ ਜਿਹੜੇ ਤਿੰਨ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ ਇੱਥੇ ਅੰਦੋਲਨ ਦੇ ਵਿੱਚ ਬੈਠੇ ਨੇ, ਤੇ ਗੱਲਬਾਤ ਕਰਾਂਗੇ ਕਿ ਜਿਵੇਂ ਹੰਸਰਾਜ ਹੰਸ ਦੀ ਸਟੇਟਮੈਂਟ ਹੈ, ਰਵਨੀਤ ਬਿੱਟੂ ਦੀ ਸਟੇਟਮੈਂਟ ਹੈ, ਜਾਂ BJP ਦੀ ਜਿਹੜੇ ਹੋਰ ਲੀਡਰ ਨੇ ਉਹਨਾਂ ਦੀ ਸਟੇਟਮੈਂਟ ਹੈ ਕਿਸਾਨਾਂ ਪ੍ਰਤੀ, ਕਿਉਂਕਿ ਆਪਾਂ ਨੂੰ ਪਤਾ ਕਿ ਇੱਕ ਤਰੀਕ ਨੂੰ ਚੋਣ ਹੈ Punjab ਦੇ ਵਿੱਚ Lok Sabha ਦੀ, ਤੇ ਲਗਾਤਾਰ ਕਿਸਾਨ ਜਿਹੜੇ BJP ਦੇ ਲੀਡਰ ਨੇ ਉਹਨਾਂ ਨੂੰ ਘੇਰ-ਘੇਰ ਕੇ ਸਵਾਲ ਪੁੱਛ ਰਹੇ ਨੇ ਕਿ ਸਾਡੇ ਅੰਦੋਲਨ ਦੇ ਵਿੱਚ ਤੁਸੀਂ ਆਹ ਗੱਲਾਂ ਕਹੀਆਂ ਸੀ, ਇਹਨਾਂ ਗੱਲਾਂ ਦਾ ਬਣਿਆ ਕੀ? ਤੇ ਉਹਨਾਂ ਗੱਲਾਂ ਦੇ ਜਵਾਬ ਦੇ ਵਿੱਚ ਕਈ ਲੀਡਰਾਂ ਨੇ ਬੜੀਆਂ ਇਹੋ ਜਿਹੀਆਂ ਸਟੇਟਮੈਂਟਾਂ ਦਿੱਤੀਆਂ ਜਿਨ੍ਹਾਂ ਨੂੰ ਲੈ ਕੇ ਕਿਸਾਨ ਕਹਿੰਦੇ ਕਿ ਇਹ ਸਾਡੇ ਹੱਕ ਦੇ ਵਿੱਚ ਨਹੀਂ ਹੈਗੇ ਲੀਡਰ, ਅਸੀਂ ਇਹਨਾਂ ਦਾ ਬਾਈਕਾਟ ਕਰਦੇ ਹਾਂ। ਬਾਬਾ ਜੀ ਸਾਡੇ ਨਾਲ ਨੇ। ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਫਤਿਹ। ਕੀ ਨਾਮ ਹੈ ਤੁਹਾਡਾ?
ਹਰਜੀਤ ਸਿੰਘ ਹੈ, ਮੈਂ ਅੰਬਾਲੇ ਤੋਂ ਹਾਂ ਜੀ।
ਜੀ, ਹੰਸਰਾਜ ਹੰਸ ਦੀਆਂ ਸੁਣੀਆਂ ਨੇ ਤੁਸੀਂ ਵੀਡੀਓ?
ਹਾਂਜੀ। ਹਾਂ, ਮੈਂ ਸੁਣੀ ਆ ਬਿੱਟੂ ਦੀ ਵੀ, ਹੰਸਰਾਜ ਹੰਸ ਦੀ।
ਸੁਣ ਲਈਆਂ ਸਾਰੀ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਫਿਰ ਕੀ ਕਹਿਣਾ ਚਾਹੋਗੇ ਸਾਰੀ ਵੀਡੀਓ ਦੇ ਉੱਪਰ?
ਦੇਖੋ, ਪਤਾ ਕਿਆ ਹੈ, ਆਪਾਂ ਲੋਕ ਤਾਂ ਉਹਨਾਂ ਨੂੰ ਮੰਤਰੀ ਬਣਾਉਂਦੇ ਹਾਂ, ਫਿਰ ਸਾਨੂੰ ਉਹ ਧਮਕੀਆਂ ਦਿੰਦੇ ਆ।
ਹੂੰ
ਇਹ ਤਾਂ ਬਾਤ ਠੀਕ ਨਹੀਂ ਹੈ।
ਹੂੰ
ਕਾਨੂੰਨ ਕੋਈ ਨਹੀਂ ਹੈ। ਦੇਖੋ ਜੀ, ਉਹ Election ਬੋਰਡ ਕਿੱਥੇ ਹੈ?
ਹੂੰ
Election ਬੋਰਡ ਕਿਉਂ ਨਹੀਂ ਇਸ ਪਰ ਕਾਰਵਾਈ ਕਰਦਾ? ਅਗਰ ਕਿਸਾਨ ਗਲਤ ਹੈ ਤਾਂ ਕਿਸਾਨਾਂ ਪਾ ਕਰੋ। ਜੇ ਕਿਸਾਨ ਤੋਂ ਆਪਣਾ ਸਵਾਲ ਪੁੱਛਦੇ ਨਾ ਉਹਨਾਂ ਨੂੰ, ਅਬੇ ਤੁਸੀਂ ਇਹ ਵਾਅਦੇ ਕੀਤੇ ਸੀ, ਤੁਸੀਂ ਪੂਰੇ ਕਿਉਂ ਨਹੀਂ ਕਰਦੇ?
ਹੂੰ
ਠੀਕ ਹੈ ਜੀ, ਫਿਰ ਉਹ ਕਿਸਾਨਾਂ ਨੂੰ ਧਮਕੀਆਂ ਦਿੰਦੇ ਆ।
ਉਹ ਕਹਿੰਦਾ ਕਿ ਕਿਸਾਨਾਂ ਦੇ ਰਸਤੇ ਵੀ ਰੋਕੇ ਹੋਏ ਨੇ, ਕਿਸਾਨ ਹਰ ਵਾਰ ਇਹ ਧਰਨਾ ਲਾ ਲੈਂਦੇ ਨੇ, ਦਿੱਲੀ ਚਲੇ ਗਏ, ਕਹਿੰਦੇ ਠੀਕ ਹੈ ਇੱਕ ਵਾਰ ਅੰਦੋਲਨ ਹੋਇਆ, ਕਹਿੰਦੇ ਹੁਣ ਫੇਰ ਅੰਦੋਲਨ, ਸਾਨੂੰ ਪ੍ਰਚਾਰ ਨਹੀਂ ਕਰਨ ਦਿੱਤਾ ਜਾ ਰਿਹਾ।
ਫਿਰ ਹੂੰ ਨਹੀਂ, ਕਿਸਾਨਾਂ ਨੇ ਉਰੇ ਆਣ ਕੇ ਦੇਖੋ ਕਿੱਥੇ ਰਸਤੇ ਰੋਕੇ ਹੋਏ ਆ, ਕਿਆ ਰੋਕਿਆ ਵਾ। ਕਿਸਾਨਾਂ ਕੇ ਵਿੱਚ ਉਹਨਾਂ ਨਿਕਲ ਕੇ ਗੱਡੀ ਸਿੱਧੀ ਪੁਲ ਕੇ ਪਾਸ ਚਲ ਜਾਏਗੀ। ਅੱਗਾ ਦੇਖ ਲਿਓ ਰਸਤਾ ਕਿੰਨੇ ਰੋਕਿਆ ਵਾ।
ਕਿਸਾਨ ਤੋਂ ਜਦ ਰੋਕਦੇ ਜੀ, ਕਿਸਾਨ ਤੋਂ ਤੇਰਾਂ ਤਰੀਕ ਕੀ ਕਾਲ ਦੀ ਦੇਵੀ ਕਿਸਾਨਾਂ ਨੇ, ਕਿਸਾਨਾਂ ਨੇ ਤੇਰਾਂ ਤਰੀਕ ਕੀ ਕਾਲ ਦੇਈ ਦੀ ਨਾ, ਅੱਠ ਤਰੀਕ ਨੂੰ ਬੰਦ ਕਰ ਦੇ।
ਜੀ।
ਉਹ ਕਿਸ ਨੇ ਕਰੇਗਾ?
ਹੂੰ ਹੂੰ
ਉਹ ਸਰਕਾਰ ਨੇ ਹੀ ਬੰਦ ਕਰੇ ਨਾ। ਪੰਜ ਦਿਨ ਪਹਿਲਾਂ, ਛੇ ਦਿਨ ਪਹਿਲਾਂ ਰਸਤੇ ਬੰਦ ਕਰਕਾ ਇਹਨਾਂ ਅੱਥਰੂ ਗੈਸਾਂ ਵੀ ਗੇਰ ਰਹੇ ਆ, ਗੋਲੀਆਂ ਵੀ ਮਾਰ ਰਹੇ ਆ। ਇੱਕੀ ਤਰੀਕ ਨੂੰ ਦੁਬਾਰਾ ਫੇਰ ਇਹਨਾਂ ਅਟੈਕ ਕਰਿਆ ਸਾਰੇ ਪਰ,
ਹੂੰ
ਗਿਆਰਾਂ ਗਿਆਰਾਂ ਘੰਟੇ ਇਹਨਾਂ ਗੋਲੀ ਚਲਾਈ ਯਾਰ, ਬੰਬ ਮਾਰੇ ਆ।
ਹੂੰ
ਹਲੇ ਉਹ ਅੱਗੇ ਤੇ ਧਮਕੀਆਂ ਦੇ ਰਿਹਾ, ਜ਼ੋਰ ਲਾਵਾ ਜਿਤਨਾ ਇਸਕੇ ਪਾਸ ਲਗਾ ਹੈ ਕਿ ਨਹੀਂ
ਹੂੰ
ਵੀ ਹਮੇਂ ਇਸ ਨੂੰ ਆਪਾ ਦੇਖਾਂਗੇ, ਵੋਟਾਂ ਦੇ ਵਿੱਚ ਹਮ ਦੇਖਾਂਗੇ।
ਜਿਵੇਂ ਹੁਣ ਸਰਕਾਰ ਕਹਿੰਦੀ ਕਿ ਅਸੀਂ ਤਿੰਨ ਖੇਤੀ ਕਾਨੂੰਨ ਵਾਪਸ ਕਰ ਤਾਂ ਲਏ ਕਿਸਾਨਾਂ ਦੇ, ਵੀ ਹੁਣ ਅੱਗੇ ਕੀ ਹੈ?
ਦੇਖੋ,
कानून वापस जरूर कर ले, पर इन्होंने जवाब तो जो लिखती रूप में दिया उसका इन्हें दोबारा पूरा तो नहीं करे ना।
ਹੂੰ
ਇਹਨਾਂ ਦੁਆਰਾ ਲਿਖਤੀ ਰੂਪ में भी दे दिया, ਸਾਰਾ ਕੁਝ ਕਰ ਦਿਆ ਨਾ, ਮਨਜ਼ੂਰ ਤਾਂ ਉਹ ਤਾਂ ਨਹੀਂ ਕਰੇ ਨਾ, ਲਾਗੂ ਤਾਂ ਨਹੀਂ ਕਰੇ ਜੀ।
ਐਮਐਸਪੀ ਮੰਗ ਰਹੇ ਹੋ ਹੁਣ ਤੁਸੀਂ?
ਹਾਂਜੀ ਹਾਂਜੀ, ਹਾਂ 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 ਹਾਂਜੀ।
ਐਮਐਸਪੀ ਮੰਗ ਰਹੇ ਹੋ?
ਹਾਂ, ਐਮਐਸਪੀ ਵੀ ਮੰਗ ਰਹੇ ਆ, ਆਪਣਾ ਸਵਾਮੀਨਾਥਨ ਉਹ ਵੀ ਮੰਗ ਰਹੇ ਆ।
ਪਰ ਲੀਡਰ ਤਾਂ ਤੁਹਾਨੂੰ ਕਹਿੰਦੇ ਨੇ ਕਿਸਾਨ ਥੋੜੀ ਹੋ ਤੁਸੀਂ, ਗੁੰਡੇ ਹੋ ਤੁਸੀਂ ਤਾਂ।
ਦੇਖੋ ਜੀ,
ਇਹਨੂੰ ਤਾਂ ਗੁੰਡਾ ਹੀ ਦਿਖਾਂਗੇ ਜੀ।
ਆ ਡੰਡੇ ਆ ਤੁਹਾਡੇ ਕੋਲ,
ਹੈ
ਦੇਖੋ ਜੀ,
ਡੰਡੇ ਆ ਤੁਹਾਡੇ ਕੋਲ।
ਮਾਰੇ ਵਾ ਡੰਡਾ, ਇਹਨਾਂ ਤਾਂ ਰਫਲਾਂ ਜੀ, ਮਾਰੇ ਵਾ ਡੰਡਾ ਤੁਸੀਂ ਝੰਡਾ ਮਾਰੇ ਦੋ, ਡੰਡਾ ਹਰ ਝੰਡਾ ਮਾਰਾ ਦੋ, ਕੋਈ ਮਾਰਾ ਡੰਡਾ ਨਹੀਂ ਹੈ, ਮਾਨਾ ਤਾਂ ਝੰਡਾ ਦਿਖਾਣਾ।
ਹੂੰ ਹੂੰ
ਇਨਕਾ ਸਵਾਈ ਭਈਆ ਉਹ ਕਰ ਰਹੇ ਆ, ਕਰੋ ਕਰ ਰਹੇ ਜਿਹੜਾ ਕਰੋ, ਕਿਸ ਤਰ੍ਹਾਂ ਕਰ ਰਹੇ ਜੀ, ਕਰੋ ਆਪਾਂ ਕਰ ਰਹੇ ਆ, ਕਾਲੀ ਝੰਡੀ ਗੱਲ ਕਰ ਰਹੇ ਆ, ਕੋਈ ਕਿਸੇ ਨੂੰ ਗਾਲ ਨਹੀਂ ਕੱਢ ਰਿਹਾ, ਕੋਈ ਕਿਸੇ ਨੂੰ ਮਾਰ ਨਹੀਂ ਰਿਹਾ।
ਹੂੰ
ਕਾਲੀ ਝੰਡੀ ਗੱਲ ਆਪਣਾ ਹੋਆ, ਉਸਮਾ ਡੰਡਾ ਦੇਖ ਝੰਡੀ ਮੈਂ ਪਾਣਾ ਹੀ ਪੈਣਾ ਆਪਾਂ ਨੂੰ। ਜਿਸ ਤਰ੍ਹਾਂ ਨੇ ਕਹਾਂਗੇ ਉਸ ਤਰ੍ਹਾਂ ਤਾਂ ਫਿਰ ਹੋਗਾ ਹੀ। ਦੇਖੋ ਜਿਸ ਤਰ੍ਹਾਂ ਨੇ ਚੱਲ ਰਹੇ ਹੈ ਕਿ ਨਹੀਂ
ਹੂੰ
ਚੱਕ ਲਓ ਪਰੇ।
ਹੂੰ।
ਵੀ ਆਪਾਂ ਜੋ ਮਰਜ਼ੀ ਧਮਕੀਆਂ ਦਿਓ, ਜੋ ਮਰਜ਼ੀ ਕਰੋ, ਆਪਾਂ ਤੇ ਉਹ ਕਰਦੇ ਨਹੀਂ। ਸਾਡਾ ਸੰਘਰਸ਼ ਇਸ ਤਰ੍ਹਾਂ ਹੀ ਚੱਲਦਾ ਰਹਿਣਾ ਜੇ ਸਾਡੀ ਮੰਗਾਂ ਨਾ ਮੰਨੀ।
ਹੁਣ ਫਿਰ ਦੇਸ਼ ਦੇ ਵਿੱਚ ਤਾਂ ਕੋਡ ਆਫ ਕੰਡਕਟ ਲਾਗੂ ਹੋਇਆ ਪਹਿਲਾਂ ਜਦੋਂ ਤੁਸੀਂ ਧਰਨਾ ਲਾਇਆ, ਤੇ ਹੁਣ Election ਦਾ ਟਾਈਮ ਹੈ, ਹੁਣ ਹੁਣ ਵੀ ਤੁਸੀਂ ਬੈਠੇ ਹੀ ਹੋ ਬਸ ਪੱਕੇ?
ਬੈਠੇ ਜੀ ਆਪਾਂ ਤੋਂ
ਸਰਕਾਰ ਜੇ ਭਾਵੇਂ BJP ਸਰਕਾਰ ਆ ਗਈ ਜਾਂ ਰਿਜ਼ਲਟ ਕੁਝ ਹੋਰ ਆ ਗਿਆ, ਤੁਸੀਂ ਬੈਠੇ ਹੀ ਹੋ
ਬੈਠੇ ਆ, ਅੱਗੇ ਨੂੰ ਜੋ ਨਵੀਂ ਸਰਕਾਰ ਆਵੇਗੀ ਸਵਾਲ ਜਵਾਬ ਤਾਂ ਉਸ ਪਾ ਵੀ ਇਤਨੀ ਆਪਣੇ
ਫਿਰ ਵੀ ਬੈਠੇ ਰਹੋਗੇ? ਐਂ ਤਾਂ ਨਹੀਂ ਹੈ ਕਿ ਜੇਕਰ BJP ਸਰਕਾਰ ਨਾ ਆਈ ਕੇਂਦਰ ਦੇ ਵਿੱਚ, Congress ਕੋਈ ਵੀ ਸਰਕਾਰ ਆ ਗਈ ਹੋਰ ਏਬੀਸੀ, ਫਿਰ ਵੀ ਬੈਠੇ ਰਹੋਗੇ?
ਨਾ, ਜਵਾਬ ਤਾਂ ਉਸ ਨੂੰ ਵੀ ਉਹੀ ਆ। ਇਹ ਤਾਂ ਆਪਣਾ ਕਾਨੂੰਨ ਆ, ਜੋ ਕਾਨੂੰਨ ਆਪਾਂ ਨੂੰ ਕਾਨੂੰਨ ਕਾ ਤਾਂ ਉਹ ਲੈਣਾ ਹੀ ਲੈਣਾ ਆਪਾਂ ਨੇ।
ਅੱਛਾ
ਹਾਂ
ਦੇਖੋ ਜੀ, ਜਿਵੇਂ ਕਿ ਹਰਿਆਣੇ ਇਹਦਾ ਹੱਕ ਆ ਹਰਿਆਣੇ ਬੈਠਣ ਦਾ,
ਜੀ।
ਇਹ ਬੈਠਿਆ Punjab 'ਚ ਸਾਡੇ।
ਕੌਣ?
ਜਿਹੜੀ ਮਿਲਟਰੀ ਲਾਈ ਆ ਨਾ ਖੱਟਰ ਸਰਕਾਰ ਨਾਲ, ਸਾਡੇ Punjab 'ਚ ਬੈਠੀ ਆ।
ਓਕੇ, ਠੀਕ ਹੈ। ਹੂੰ
ਕੀ ਇਹਨਾਂ ਕਾਰਨ ਆਪਣੇ ਹਰਿਆਣੇ 'ਚ ਬੈਠੇ ਇਹ ਧੱਕਾ?
ਹੂੰ ਹੂੰ
ਜਦੇ ਸਾਨੂੰ ਦਿੱਲੀ ਦਿੱਲੀ ਰਾਜਧਾਨੀ ਆ, ਦਿੱਲੀ ਸਾਨੂੰ ਕਿਉਂ ਨਹੀਂ ਜਾਣ ਦਿੰਦੇ?
ਹੂੰ
ਦਿੱਲੀ ਹਰ ਇੱਕ ਬੰਦੇ ਦਾ ਹੱਕ ਆ ਦਿੱਲੀ ਜਾਣ ਦਾ, ਦਿੱਲੀ ਰਾਜਧਾਨੀ ਆ। ਜੇ ਸਾਨੂੰ ਦਿੱਲੀ ਨਹੀਂ ਜਾਣ ਦਿੰਦੇ, ਜੇ ਹੁਣ ਇਹਨਾਂ ਦਾ ਫਿਰ ਕਿਸਾਨਾਂ ਨਾਲ ਬਾਈਕਾਟ ਤਾਂ ਕਰਨਾ ਹੀ ਆ।
ਹੂੰ
ਇਹ ਕਿਸਾਨਾਂ ਨੂੰ ਕਹਿੰਦੇ ਕਿਸਾਨ ਕਿਸਾਨ ਕੌਣ ਹੁੰਦੇ ਆ? ਆ ਕਿਸਾਨਾਂ ਕੋਲ ਟਰੈਕਟਰ ਨਹੀਂ, ਕਿਸਾਨ ਜ਼ਿਮੀਂਦਾਰ।
ਹੂੰ ਹੂੰ
ਜੇ ਕਿਸਾਨ ਨੂੰ ਹੋਰ ਨਾ ਕੋਈ ਆ ਗਿਆ, ਜੇ ਕਿਸਾਨ ਨੂੰ ਦੁੱਖ ਆ, ਕਿਸਾਨ ਤਾਂ ਹੀ ਸੜਕਾਂ 'ਤੇ ਬੈਠੇ ਹੈਗੇ।
ਹੂੰ
ਹੋਰ ਵੀ ਸਾਰੀ ਸੰਗਤ ਹੈਗੀ ਆ। ਜੇ ਕਿਸਾਨ ਨੂੰ ਮੇਰਾ ਕਿਸਾਨ ਨੂੰ ਦੁੱਖ ਆ ਵੀ ਮੇਰਾ ਹੱਕ ਮੈਨੂੰ ਨਹੀਂ ਮਿਲ ਰਿਹਾ, ਮੈਂ ਲੁੱਟਿਆ ਜਾ ਰਿਹਾ, ਦੂਏ ਜਿਹੜੇ ਦੂਏ ਨਹੀਂ ਕਿਸਾਨਾਂ ਤੋਂ ਆਰਾਮ ਨਾਲ ਬੈਠੇ ਆ।
ਹੂੰ
ਆ ਕਿਸੇ ਨੂੰ ਕਿਸਾਨ ਬੈਠੇ ਆ, ਦਿਨੇ ਧੁੱਪ ਖਾਂਦਾ, ਮੱਖੀ ਖਾ ਰਹੀ, ਰਾਤ ਨੂੰ ਮੱਛਰ ਖਾ ਰਿਹਾ ਕਿਸਾਨਾਂ ਨੂੰ।
ਹੂੰ
ਇਹਨਾਂ ਦਾ ਗਲਤ ਬੋਲਣਾ ਹੀ ਬੋਲਣਾ। ਕਿਸਾਨ ਨੂੰ ਆਪਣਾ ਹੱਕ ਨਹੀਂ ਮਿਲਦਾ। ਅਸੀਂ ਜਾਤੀ ਸਾਡਾ ਹੱਕ ਇੱਥੇ ਪੂਰਾ ਨਹੀਂ ਹੁੰਦਾ, ਅਸੀਂ ਦਿੱਲੀ ਤੇਰਾਂ ਮਹੀਨੇ ਲਾਏ ਆ, ਹੋ ਸਕਦਾ ਸਾਨੂੰ ਤੇਰਾਂ ਸਾਲ ਵੀ ਅਸੀਂ ਬੈਠ ਸਕਦੇ ਹਾਂ ਇੱਥੇ, ਤੇਰਾਂ ਸਾਲ ਵੀ ਬੈਠ ਸਕਦੇ ਹਾਂ ਅਸੀਂ।
ਹੂੰ
ਜਾਤੀ ਕਿ ਅਸੀਂ ਇਹ ਕਿਸਾਨ ਹਿੱਲਣ ਵਾਲੇ ਨਹੀਂ। ਅਸੀਂ ਜਾਤੀ ਸਾਨੂੰ ਆਪਣਾ ਹੱਕ ਨਹੀਂ ਮਿਲਦਾ, ਇੱਥੋਂ ਕਿਸਾਨ ਕੋਈ ਨਹੀਂ ਹਿੱਲੂਗਾ। ਝੰਡਿਆਂ ਬਾਰੇ ਕਹਿ ਰਹੇ ਆ, ਇਹ ਕੋਈ ਜਿਹੜਾ ਝੰਡਾ ਸਾਡਾ, ਇਹਦਾ ਝੰਡਾ ਡੰਡਾ ਝੰਡੇ ਝੰਡੇ ਦਾ ਫਿਰ ਝੰਡਾ ਕਹਿੰਦਾ ਖੜੂਗਾ, ਡੰਡਾ ਜਿਹੜਾ ਝੰਡਾ ਡੰਡਿਆਂ ਵਾਲੇ ਖੜਨਾ।
ਹੂੰ
ਆਖਰ ਤਿੰਨ ਮਹੀਨੇ ਦੇ ਉੱਪਰ ਹੋ ਗਏ, ਸਰਕਾਰ ਨੂੰ ਕੋਈ ਨਹੀਂ ਪਤਾ ਨਹੀਂ ਲੱਗਿਆ ਵੀ ਕਿਸਾਨ ਉਸੇ ਧਰਨੇ 'ਤੇ ਬੈਠੇ ਆ, ਕਿਸਾਨਾਂ ਦੁੱਖ ਤਕਲੀਫ। ਮੈਂ ਜਾ ਕੇ ਪੁੱਛਾਂ, ਭਾਈ ਕਿਉਂ ਤੁਸੀਂ ਵਿਰੋਧ ਕਰ ਰਹੇ ਆ, ਕਿਉਂ ਤੁਸੀਂ ਰਸਤੇ ਰੋਕੇ ਆ, ਦੁੱਖਾ ਦੱਸੋ, ਸਾਡਾ ਰਫੂ ਕਰਦੇ। ਇੱਥੇ ਮੁੰਡਿਆਂ ਦੇ ਸੱਟਾਂ ਵੱਜੀਆਂ, ਗੋਲੀਆਂ ਚੱਲੀਆਂ, ਇਹਨਾਂ ਨਾਲ ਐਫ ਰੂਗਾਂ ਛੱਡੇ, ਟਰੈਕਟਰ ਕਿਸਾਨਾਂ ਦੇ ਭੰਨੇ, ਕਿਸਾਨ ਹਸਪਤਾਲਾਂ 'ਚ ਪਏ ਆ, ਹਜੇ ਵੀ ਕਿਸਾਨਾਂ ਦੇ ਮੁੰਡੇ ਕਾਮਯਾਬ ਨਹੀਂ ਹੋਏ, ਟਰੈਕਟਰ ਭੰਨੇ ਪਏ ਆ।
ਹੂੰ ਹੂੰ
ਦੇਖੋ ਦਸ ਲੱਖ ਦਾ ਟਰੈਕਟਰ ਆਉਂਦਾ ਆਂਦਾ, ਅੱਜ ਕਿਸਾਨ ਘਰ ਦਾ ਖਰਚਾ ਕਰੂਗਾ, ਕਬੀਲਦਾਰੀ ਤੁਰੂਗਾ, ਫਸਲ ਦੇ ਖਰਚਾ ਕਰੂਗਾ, ਟਰੈਕਟਰ ਦਾ ਖਰਚਾ ਕਰੂ, ਕਿਸਾਨ ਕਿੱਧਰ ਨੂੰ ਜਾਊਗਾ?
ਹੂੰ ਬਿਲਕੁਲ
ਕਿਸਾਨ ਨੂੰ ਕਰਜ਼ਾ ਮਾਰ ਰਿਹਾ, ਕਿਸਾਨ ਨੂੰ ਘਰ ਦੇ ਖਰਚੇ ਕਬੀਲਦਾਰੀ, ਉੱਧਰ ਟਰੈਕਟਰ ਮਾਰ ਰਿਹਾ, ਉੱਧਰ ਕਿਸਾਨ ਨੂੰ ਸਰਕਾਰ ਮਾਰ ਰਹੀ ਆ, ਕਿਸਾਨ ਕਿੱਧਰ ਨੂੰ ਜਾਊ? ਫਿਰ ਕਿਸਾਨ ਦੇ ਉਲਟੇ ਇਲਜ਼ਾਮ ਲਾਉਂਦੇ ਜੀ ਕਿਸਾਨ ਨਹੀਂ। ਅਸੀਂ ਇਹਨੂੰ ਇਹ ਪੁੱਛਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਕਿਸਾਨ ਕਹਿੰਦੇ ਕਿ ਇਹਨੂੰ ਕੌਣ ਕਿਸਾਨ ਆ, ਸਾਨੂੰ ਦੱਸੇ ਇਹੀ ਜਵਾਬ।
ਹੂੰ ਨਹੀਂ, ਉਹ BJP ਦੇ ਲੀਡਰ ਤਾਂ ਕਹਿੰਦੇ ਤੁਸੀਂ ਗੁੰਡੇ ਹੋ, ਕਿਸਾਨ ਥੋੜੀ ਹੋ।
ਸਭ ਤੋਂ ਵੱਡਾ ਦੇਖੋ ਜੀ, ਜਿਹੜਾ ਆਪ ਗੁੰਡਾ ਹੁੰਦਾ ਉਹਨੂੰ ਗੁੰਡੇ ਚੰਗੇ ਲੱਗਦੇ ਹੁੰਦੇ ਆ।
ਹੂੰ
ਜਦੋਂ ਤੱਕ ਕਿਸਾਨ ਨੂੰ ਵੋਟਾਂ ਪਾ ਦੇਣ ਫਿਰ ਤਾਂ ਕਿਸਾਨ ਆ, ਜਦੋਂ ਕਿਸਾਨ ਨੂੰ ਜਮੇ ਵੇਲੇ ਗੁੰਡੇ ਆ।
ਹੂੰ ਹੂੰ ਹੂੰ
ਇਹ ਤਾਂ ਜਦੋਂ ਅਸੀਂ ਅੱਗੇ ਜਿਹੜੇ ਕਿਸਾਨ ਆ ਨਾ, ਹੁਣ ਕਿਸਾਨ ਬੜੇ ਲਿਖੇ ਪੜ੍ਹੇ ਆ, ਅੱਗੇ ਕਿਸਾਨ ਚੱਕ ਕੇ ਮਿੰਟ 'ਚ ਵੋਟ ਪਾਉਂਦੇ ਤੇ
ਹੰਸ ਰਾਜ ਹੰਸ ਕਹਿੰਦਾ ਦੋ ਤਰੀਕ ਨੂੰ ਦੇਖ ਲਾਂਗੇ,
ਕੋਈ ਗੱਲ ਨਹੀਂ ਜੀ, ਆ ਦੋ ਤਰੀਕ ਵੀ ਆਈ, ਇਹੋ ਜਿਹੇ ਤਾਂ ਬਹੁਤ ਧਮਕੀ ਦੇ ਲੈਣ ਦੇ, ਕੋਈ ਦੇਈ ਜਾਣ ਦੋ, ਸਾਨੂੰ ਕਾਹਦਾ ਡਰ ਆ
ਡਰ ਨਹੀਂ ਲੱਗਦਾ ਤੁਹਾਨੂੰ?
ਹਮ ਡਰਦਾ ਜੀ,
ਮਹਾਰਾਜ।
ਹੰਸ ਰਾਜ ਹੰਸ ਡਰ ਨਹੀਂ ਲੱਗਦਾ?
ਦੇਖੋ ਮੈਂ ਸਰਦਾਰ ਜੀ ਗੱਲ ਸੁਣੋ, ਦਸਮ ਪਾਤਸ਼ਾਹ ਪਿਤਾ ਨਾਲ ਪੁੱਤਰ ਵਾਰੇ ਨਾ, ਮੇਰੀ ਗੱਲ ਸੁਣੋ, ਸਰਹੰਦ ਵਾਰੇ ਨਾ, ਸਾਹਿਬਜ਼ਾਦੇ ਦੁਆ ਫਤਿਹ ਸਿੰਘ ਜੋਰਾ ਸਿੰਘ ਦੋ ਚਮਕੌਰ ਦੀ ਗੜੀ ਵਾਰੇ ਜਿਹਦੇ ਯਾਰ ਅਸੀਂ ਉਹਦੇ ਵਾਰਸ ਹਾਂ, ਅਸੀਂ ਉਹਦੇ ਪੁੱਤ ਹਾਂ ਗੁਰੂ ਗੋਬਿੰਦ ਸਿੰਘ ਦੇ, ਜਿਹੜਾ ਸਾਰਾ ਪਰਿਵਾਰ ਵਾਰਦਾ।
ਮਾਨੂੰ ਡਰ ਲੱਗਦਾ।
ਅਸੀਂ ਸ਼ਹੀਦ ਹੋ ਜਾਂਗੇ, ਮਰ ਜਾਂਗੇ, ਸਾਨੂੰ ਕੋਈ ਡਰ ਨਹੀਂ, ਸਾਨੂੰ ਸਾਡੇ ਪਿਓ ਨਾਲ ਨਾ ਟੁੱਟੀ ਸੀ ਗੁਰੂ ਗੋਬਿੰਦ ਸਿੰਘ ਦਾ।
ਉਹ ਤਾਂ ਹੈ। ਨਹੀਂ ਹੰਸ
ਹਾਂ, ਉਹ ਸਾਡੇ ਉਹਦਾ ਸਾਡਾ ਸਾਡੇ ਪਰ ਉਹਦਾ ਹੱਥ ਆ। ਹੰਸ ਵਰਗੇ ਕੀ ਹੈ, ਦੌੜ ਜਾਣੇ ਵਿਚਾਰੇ ਜਿਵੇਂ ਹੰਸ ਉੱਡਦਾ।
ਨਹੀਂ ਹੰਸ ਰਾਜ ਹੰਸ ਕਹਿੰਦਾ ਕਿ ਜੇ ਇੱਕ ਤਰੀਕ ਤੱਕ ਜਿਉਂਦੇ ਰਹੇ ਤਾਂ ਜ਼ਰੂਰ ਮਿਲਾਂਗੇ।
ਮੈਂ ਮਿਲੇ ਜੀ, ਕੋਈ ਖੁੱਲੀ ਛੁੱਟੀ ਆ, ਇਹ ਤਾਂ ਜਿਵੇਂ ਹੰਸ ਉੱਡਿਆ ਨਾ ਦੌੜ ਜਾਣੇ ਆ।
ਹੂੰ ਔਰ ਰਵਨੀਤ ਬਿੱਟੂ ਕਹਿੰਦੇ ਨੇ ਕਿ ਫਿਰ ਉੱਥੇ ਭੇਜ ਦਾਂਗੇ ਡਿਬਰੂਗੜ੍ਹ।
ਇਹ ਜਿਹੇ ਬਥੇਰੇ ਧਮਕੀਆਂ ਦਿੰਦੇ ਆਏ ਆ ਜੀ। ਹਾਂਜੀ, ਕੋਈ ਨਹੀਂ, ਜਦੋਂ ਸਮਾਂ ਆਊਗਾ ਉਹ ਵੀ ਦੇਖ ਲਾਂਗੇ, ਪਰ ਅਸੀਂ ਇਹਦੀ ਧਮਕੀ ਨਾਲ ਵੋਟ ਤਾਂ ਨਹੀਂ ਪਾਣੀ। ਵੋਟ ਤਾਂ ਸਾਨੂੰ ਜਿੱਥੇ ਸਾਡੇ ਕਹਿਣਗੇ ਸਾਡੇ ਜਥੇਦਾਰ, ਸਾਡੇ ਪ੍ਰਧਾਨ ਆਗੂ, ਜਿਹਦੇ ਨਾਂ ਤੇ ਅਸੀਂ ਖੜੇ ਆ, ਅਸੀਂ ਵੋਟ ਉੱਥੇ ਪਾਣੀ ਆ, ਜਿੱਥੇ ਸਾਨੂੰ ਕਹਿਣਗੇ ਅਸੀਂ ਵੋਟ ਉੱਥੇ। ਅਸੀਂ ਸਾਡੇ ਜਥੇਦਾਰ, ਸਾਡੇ ਪ੍ਰਧਾਨ ਆ ਜੋ ਆ, ਅਸੀਂ ਉਹਨਾਂ ਬਿਨਾਂ ਇੱਕ ਇੰਚ ਵੀ ਨਹੀਂ ਹਿੱਲਣਾ। ਜਿੱਥੇ ਉਹ ਕਹਿਣਗੇ ਉੱਥੇ ਅਸੀਂ ਉੱਥੇ ਵੋਟ ਪਾਣੀ ਆ, ਇੱਥੇ ਪਾਓ, ਸਾਰੇ ਕਿਸਾਨਾਂ ਨੇ ਵੋਟ ਉੱਥੇ ਪਾਣੀ ਆ।
ਹੂੰ ਪ੍ਰਧਾਨ ਦੀ ਮੰਨੋਗੇ?
ਹਾਂ, ਪ੍ਰਧਾਨ ਨਹੀਂ ਮੰਨਾਂਗੇ ਅਸੀਂ ਤੇ ਪ੍ਰਧਾਨ ਸਾਡੀ ਜੀ ਆਹ ਦੇਖੋ ਲਿਖੀ ਹੈ,
ਤੁਹਾਡੀ ਕਿਹੜੀ ਜਥੇਬੰਦੀ ਆ?
ਭੰਡੇਰ ਵਾਲੀ ਜੀ।
ਨਹੀਂ ਆਹ ਦੂਈ ਆ।
ਇਹ ਹੈਗੀ ਆ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ Punjab.
ਹਾਂਜੀ ਹਾਂਜੀ, ਅਸੀਂ ਇਹ ਆ ਵੀ ਧੱਕਾ ਕਿਸਾਨ ਨਹੀਂ ਕਿਸੇ ਨਾਲ ਕਰਦਾ, ਕਿਸਾਨ ਨਾਲ ਧੱਕਾ ਹੋ ਰਿਹਾ, ਕਿਸਾਨਾਂ ਨੂੰ ਰੇਟ ਨਹੀਂ ਮਿਲਦੇ, ਕਿਸਾਨਾਂ ਨੂੰ ਸਿਰਫ ਦੋ ਰੇਟ ਮਿਲਦੇ ਆ, ਝੋਨੇ ਤੇ ਕਣਕ ਦੇ। ਕਮਾਦੀ ਬੀਜ ਲਈਏ, ਕਪਾਹ ਬੀਜ ਲਈਏ, ਮੂੰਗੀ ਬੀਜ ਲਈਏ, ਮੱਕੀ, ਇਹਦਾ ਰੇਟ ਹੀ ਨਹੀਂ ਮਿਲਦਾ ਸਾਨੂੰ। ਅਸੀਂ ਕਹਿੰਦੇ ਵੀ ਇੱਕ ਰੇਟ ਸਾਡਾ, ਤੁਹਾਡੇ ਨਾਲ ਕੋਈ ਵੈਰ ਨਹੀਂ ਸਰਕਾਰ ਨਾਲ, ਇੱਕ ਰੇਟ ਤੈਅ ਕਰੋ, ਪੱਕਾ ਕਰੋ,
ਹੂੰ
ਐਮਐਸਪੀ ਪੱਕੀ ਕਰੋ, ਕਾਨੂੰਨ ਪੱਕਾ ਕਰੋ ਜੀ ਇਸਕਾ।
ਪੱਕੀ ਕਰੋ, ਜ਼ਿਮੀਂਦਾਰ ਨੂੰ ਪਤਾ ਲੱਗ ਜਾਵੇ ਮੈਨੂੰ ਰੇਟ ਮਿਲ ਰਿਹਾ, ਪਤਾ ਮਿਲ
ਹੂੰ
ਆਹ ਫਿਰ ਇਹ ਦੁੱਖ ਨਹੀਂ ਹੋਇਆ ਨਾ, ਰੁਪਈਆ ਕਿਲੋ ਵਿਕੀ ਚੀਜ਼, ਦੋ ਰੁਪਏ ਕਿਲੋ ਵਿਕੀ, ਇਹ ਤਾਂ ਹੋਗਾ ਪੰਜ ਰੁਪਏ ਵਿਕੀ ਸਾਡੀ, ਮੈਂ ਪੰਜ ਰੁਪਏ ਵਿਕਣੀ ਵਿਕਣੀ ਹੈ।
ਜਾਵੇ, ਸਾਨੂੰ ਸਾਨੂੰ ਕੋਈ ਦੁੱਖ ਨਹੀਂ ਹੈਗਾ। ਹੋਰ ਸਾਡਾ ਸਾਡਾ ਸਰਕਾਰ ਨਾਲ ਕੋਈ ਵੈਰ ਨਹੀਂ, ਸਾਡਾ ਸਰਕਾਰ ਨਾਲ ਕੋਈ ਝਗੜਾ ਨਹੀਂ।
ਨਾ ਸਾਡਾ ਕੋਈ ਬੰਨਾ ਸਾਂਝੀ ਹੈ।
ਇੱਕ ਇਹ ਵੀ ਮੰਗ ਹੈ ਕਿ ਜਿਹੜੀ ਕਿਸਾਨੀ ਕਿਸਾਨ ਕਿਸਾਨਾਂ ਦੇ ਸਿਰ ਦੇ ਉੱਪਰ ਕਰਜ਼ਾ ਚੜਿਆ ਹੋਇਆ, ਸਰਕਾਰ ਮਾਫ ਕਰੇ ਕਰਜ਼ਾ
ਕਿਸਾਨੀ ਆ। ਹਾਂ ਹਾਂ,
उस, उसका पता क्या जी,
ਇਹ।
ਅਸੀਂ
देखो
ਜੀ, ਇਹ ਲਾ ਲਓ ਤੁਸੀਂ,
बड़े बड़े साहूकारां ने कदी धरने लाए है?
ਛੱਡ ਦੋ ਛੱਡ ਦੋ ਛੱਡ ਦੋ। ਜੀ ਜੀ ਹਾਂਜੀ, ਬੋਲੋ ਤੁਸੀਂ।
ਹਾਂਜੀ,
लाए कदी धरने बड़े साहूकारां ने?
ਹੂੰ
किसान क्यों धरने लवा? इन्हां के कुछ करते नहीं है, उन्हां के घर बैठे सारे कर्जे माफ हो रहे हैं। सतहत्तर साल में उन्होंने कम से कम भी तीस ਲੱਖ ਹਜ਼ਾਰ ਕਰੋੜ ਰੁਪਇਆ ਕਰਜ਼ੇ ਮਾਫ ਕਰ ਦਿਏ ਬੜੀ ਬੜੀ ਕੰਪਨੀਆਂ ਕੇ, ਸਾਹੂਕਾਰਾਂ ਕੇ, ਜਿਹੜਾ ਉਹ ਕੀ ਪਬਲਿਕ का पैसा है वो। और जेड़े मेरी गल सुनो, किसान के पास अगर हजार रुपया बैंक का रुक गया ना, तो उसके घर के जलील कर दें बैंक वाले आगा, पड़ोसियां ਨੂੰ ਦਿਖਾ ਦੇਂ ਕਿ ਵੀ इनके घर बैंक वाले आ गए पैसे लेਣ। और साहूकारां के देखे कदी?
ਨਹੀਂ,
फिर सौ हाँ, साहूकार तो इनके पैसे लेकर भज रहे हैं।
उनका तो ऊपर तो ऊपर माफ हो रहा।
आज साहूकार कोई डिफॉल्टर हो जो, अगले हफ्ते उसके पैसे तैयार हो जाएंगे, फाइल तैयार हो जाएंगे, बैंक वाले पे कर देंगे कि फाइल तैयार। क्यों? पैसे मिला उन्होंने, कमीशन मिला मोटी। किसान बेचारा मर जा, कर्जा ब्याज दिंदा दिंदा मर जाएगा।
ਉਹਨੂੰ ਇਹ ਡਿਵਲਟ ਕਰ ਦੇਣਾ।
फिर वो
ਇੱਕ ਇਸ ਤਰ੍ਹਾਂ ਉਤਰੇ, ਇੱਕ ਇਸ ਤਰ੍ਹਾਂ ਉਤਰੇ ਸਾਡੀ ਉਹਨੂੰ ਡਿਵਲਟ ਕਰ ਦੇਣੀ।
चिदम्बरम ने तीन सौ करोड़ का पता नहीं कितना घटना करे था जब पीछे जी दो तीन महीने फरार रहा।
ਹਾਂਜੀ ਹਾਂਜੀ ਹਾਂ
ਉਹ ਤਿੰਨ ਸੌ ਕਰੋੜ ਤਾਂ ਇੱਕ ਲੀਡਰ ਦੇ ਘਰੋਂ ਮਿਲਿਆ, ਮਸ਼ੀਨਾਂ ਨਾਲ ਪੈਸੇ ਲਾ ਕੇ ਗਿਣੇ ਆ।
हाँ हाँ, वो BJP के BJP का था मेंबर वो खुद BJP का, तो तीन महीने फरार रहा वो।
ਹਾਂ
क्या उसके घर क्या पूछा कदी? जलील कराया उसके घर क्या कदी?
ਬਿਲਕੁਲ ਬਿਲਕੁਲ
ये जमींदार नूं किसान मजदूरों ही सिर्फ बैंक वाले प्रशासन वाले ना जलील कराएंगे।
ਜੀ,
अगर इन पर हजार रुपया रुक गया, इनका साढ़ा हजार रुपया लो, और जेड़ा पाँच सौ रुपये खर्च करके ਗੱਡੀ लेकर वो भी लेना।
ਬਿਲਕੁਲ ਬਿਲਕੁਲ। ਹੂੰ
ਮੇਰੀ ਗੱਲ ਤਾਂ ਖੁਦ ਬੀਤੀ ਵੀ ਹੈ, ਮੈਂ ਤੁਹਾਨੂੰ ਬਤਾਵਾਂ।
ਹੂੰ
ਮੈਂ ਕਿਹਾ ਜੀ, ਮੈਂ ਕਿਹਾ ਚਲੋ ਮੇਰੇ ਕੰਪਰੋਮਾਈਜ਼ ਕਰ ਲਓ ਵੀ ਮੇਰੇ ਪਾਸ ਪੈਸਾ ਰੁਕਿਆ ਵਾ ਥੋੜਾ ਜਿਹਾ। ਕਹਾ ਜੀ ਕਰਦੇ ਨਹੀਂ, ਸਾਢੇ ਚਾਰ ਬੰਦੇ ਲੈ ਕੇ ਨੋਟਿਸ ਲਾ ਦਿਆ ਕਿ ਉਹ ਦਬ ਜਾਏਗਾ।
ਹਾਂ
ਇਹੋ ਜਿਹੇ ਜੇ ਕੰਮ ਕਰਾਂ ਫਿਰ ਮੈंने ਵੀ ਚਲੋ ਆਪਾਂ ਦੇਖੋ ਪੈਸਾ ਰੋਕਣਾ ਨਹੀਂ ਦਾ, ਆਪਾਂ ਦੇਣਾ ਹੀ ਦਾ ਵਾ, ਪਰ ਥੋੜਾ ਜਿਹਾ ਕੰਪਰੋਮਾਈਜ਼ ਆਪਸ ਵਿੱਚ ਹੋ ਜਾ, ਪਿਆਰ ਤੇ ਹੋ ਜਾ, ਠੀਕ ਦਾ, ਪਰ ਫਿਰ ਵੀ ਹਮੇਂ ਦੇ ਦਿਆ ਵਾ, ਕੋਈ ਬਾਤ ਨਹੀਂ ਹੈ। ਹਮੇਂ ਯੂੰ ਨਹੀਂ ਕਰਿਆ ਕਿਉਂ ਆਪਾਂ ਰਜਿਸਟਰੀ ਦਬੀ ਵੀ ਥੀ, ਆਪਾਂ ਵੀ ਦਬੇ ਪਏ ਤੇ ਇਹ ਬੜੇ ਬੜੇ ਇਨਕੇ ਡਿਫਾਲਟਰ ਆ ਕੇ ਤਾਂ ਕੁਝ ਵੀ ਨਹੀਂ ਦਬੇ ਹੁੰਦੇ।
ਹਾਂ।
ਜੀ।
ਨੀਰਵ Modi और यो ਵਿਜੇ ਮਾਲਿਆ, ये सारे ਭੱਜੇ हैं।
ਵਿਜੇ ਮਾਲੀਆ,
कहा जी हमें तो बैंक वाले थे हमारे हाँ, कहा हमारा इन्ने हजार करोड़ रुपये ने लोन करया, कहा पाँच सौ करोड़ रुपया लिया मेरे पास बैंक वाले ने, सीधा गया उसने।
ਮਹਿਲ ਚੌਕਸੀ। ਜੀ ਬਿਲਕੁਲ। ਸੋ ਦੋਸਤੋ, ਇਸ ਵੇਲੇ ਮੈਂ ਸ਼ੰਭੂ ਬਾਰਡਰ ਕਿਸਾਨ ਧਰਨੇ ਦੇ ਵਿੱਚ ਮੌਜੂਦ ਸੀ।
हाँ।
ਕਿਸਾਨਾਂ ਨਾਲ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਤੁਸੀਂ ਸੁਣਿਆ, ਆਪਣੀ ਫੀਡਬੈਕ ਸਾਨੂੰ ਕਮੈਂਟ ਬਾਕਸ ਵਿੱਚ ਭੇਜ ਸਕਦੇ ਹੋ।